ਪਿਛਲੇ ਲੰਬੇ ਸਮੇਂ ਤੋਂ ਪੰਜਾਬ ਰੋਡਵੇਜ਼ ਪਨਬਾਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠੇ ਨੇ ਜਿਸ ਨੂੰ ਲੈ ਕੇ ਸਰਕਾਰ ਦੇ ਨਾਲ ਕਈ ਵਾਰ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਪਰ ਕੋਈ ਖਾਸ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ ਦੂਸਰੇ ਪਾਸੇ ਇਹਨਾ ਮੁਲਾਜ਼ਮਾਂ ਦੀ ਕਿਸਾਨਾਂ ਦੇ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ ਇਸ ਦੌਰਾਨ ਰੋਸ ਜਤਾ ਰਹੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਬਜਾਏ ਉਲਟਾ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਅਤੇ ਮੁਲਾਜ਼ਮਾਂ ਤੇ ਪਰਚੇ ਦਰਜ ਕਰਨ ਦੀ ਗੱਲ ਆਖੀ ਜਾ ਰਹੀ ਹੈ ਸੋ ਪੰਜਾਬ ਦੇ ਟਰਾਂਸਪੋਰਟ ਮਿਨਿਸਟਰ ਵੱਲੋਂ ਤੇ ਸਾਡੇ ਵਿਭਾਗ ਦੇ ਅਧਿਕਾਰੀ ਡਾਇਰੈਕਟਰ ਸਟੇਟ ਟਰਾਂਸਪੋਰਟ ਵੱਲੋਂ ਜਨਤਾ 'ਕ ਮੈਸੇਜ ਪਾਏ ਜਾ ਰਹੇ ਆ ਕਿ ਅਸੀਂ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਹੜਤਾਲ ਤੇ ਬੈਠੇ ਆ ਪਰ ਮਸਤੀ ਆ ਡੀਸੀ ਦੇ ਅਸੀਂ ਬੁਲਾ ਰਹੇ ਆ ਮੀਟਿੰਗ ਲਈ ਹੱਲ ਨਹੀਂ ਕੱਢਣਾ ਚਾਹੁੰਦੇ ਸੋ ਅਸੀਂ ਕਲੀਅਰ ਕਰਦੀਏ ਕਿ ਹੁਣ ਤੱਕ 7 ਤਰੀਕ ਤੋਂ ਅਸੀਂ ਹੜਤਾਲ ਤੇ ਬੈਠੇ ਆ ਸਾਡੀ ਕੋਈ ਵੀ ਮੀਟਿੰਗ ਜਾਂ ਮੀਟਿੰਗ ਦੀ ਚਿੱਠੀ ਜਾਂ ਸਾਨੂੰ ਕਿਸੇ ਵੀ ਅਧਿਕਾਰੀ ਨੇ ਫੋਨ ਕਰਕੇ ਮੀਟਿੰਗ ਤੇ ਨਹੀਂ ਬੁਲਾਇਆ ਸੋ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਸਾਡੀ ਤੈਅ ਕਰਵਾਈ ਗਈ ਸੀ ਮਹਾਲੀ ਪ੍ਰਸ਼ਾਸਨ ਨੇ ਉਹਦੇ ਵਾਸਤੇ ਆਏ ਸੀ ਸੋ ਮਹਾਲੀ ਪ੍ਰਸ਼ਾਸਨ ਨੇ ਸਾਨੂੰ ਡਾਇਰੈਕਟਰ ਸਟੇਟ ਟ੍ਰਾਂਸਪੋਰਟ ਕੋ ਲੈ ਗਏ ਸੋ ਡਾਇਰੈਕਟਰ ਸਟੇਟ ਟ੍ਰਾਂਸਪੋਰਟ ਨੇ ਸਾਨੂੰ ਕਲੀਅਰ ਉਸੀ ਲੈਣ ਕੀ ਆਇਓ ਸੋ ਗੱਲਬਾਤ ਚੱਲੀ ਤਾਂ ਉਸ ਗੱਲਬਾਤ ਚੋਂ ਇਹ ਗੱਲਬਾਤ ਨਿਕਲ ਕੇ ਆਈ ਕਿ ਤੁਸੀਂ ਪਹਿਲਾਂ ਹੜਤਾਲ ਚੱਕੋ ਫਿਰ ਸਰਕਾਰ ਸੋਚੇਗੀ ਸੋ ਕਹਿਣ ਤੋਂ ਭਾਵ ਕਿ ਸਰਕਾਰ ਨਾ ਤਾਂ 10000 ਸਰਕਾਰੀ ਬੱਸਾਂ ਪਾਉਣਾ ਚਾਹੁੰਦੀ ਹੈ ਕਹਿੰਦੇ ਕਿ ਰਾਤੋ ਰਾਤ ਕਿਵੇਂ ਪੈ ਜਾਣਗੀਆਂ ਤੇ ਨਾ ਹੀ ਸਰਕਾਰ ਕਿਸੇ ਕੰਮ ਨੂੰ ਪੱਕਾ ਕਰਨਾ ਚਾਹੁੰਦੀ ਹੈ ਸੋ ਸਮੂਹ ਜਨਤਕ ਜਥੇਬੰਦੀਆਂ ਨੂੰ ਕਾਂਗਰਸ ਸਮੂਹ ਕਿਸਾਨ ਜਥੇਬੰਦੀਆਂ ਨੂੰ ਤੇ ਸਮੂਹ ਆਮ ਜਨਤਾ ਨੂੰ ਸਾਡੀ ਅਪੀਲ ਆ ਕਿ ਮੰਤਰੀ ਜੋ ਢੋਂਗ ਅਪਣਾ ਰਿਹਾ ਹੈ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਿਹਾ ਝੂਠ ਮਾਰ ਰਿਹਾ ਹੈ ਤੋ ਜੋ ਸਾਡੇ ਅਧਿਕਾਰੀ ਕਰ ਰਹੇ ਆ ਉਹ ਬਿਲਕੁਲ ਝੂਠੇ ਬਿਆਨ ਦੇ ਰਹੇ ਖੋਖਲੇ ਦੇ ਰਹੇ ਆ ਸੋ ਇਸ ਕਰਕੇ ਸਮੂਹ ਜਨਤਕ ਜਥੇਬੰਦੀਆਂ ਸਾਡੀ ਹਮਾਇਤ ਕਰਨ ਕਿਉਂਕਿ ਅਸੀਂ ਇਸ ਟ੍ਰਾਂਸਪੋਰਟ ਦੇ ਖੇਤਰ ਨੂੰ ਸਰਕਾਰੀ ਦਾਰੇ ਨੂੰ ਬਚਾਉਣ ਦੀ ਲੜਾਈ ਲੜਦੇ ਆ ਸੋ ਕੱਲ ਨੂੰ ਅਸੀਂ ਖਰੜ ਵਿਖੇ ਪ੍ਰੋਗਰਾਮ ਰੱਖਿਆ ਉਹਦੇ ਪ੍ਰੋਗਰਾਮ ਦੇ ਵਿੱਚ ਸਮੂਹ ਜਨਤਕ ਤੇ ਕਿਸਾਨ ਜਥੇਬੰਦੀਆਂ ਜੰਨੀਆਂ ਵੀ ਆ ਸਕਦੀਆਂ ਵੱਧ ਚੜ ਕੇ ਹਿੱਸਾ ਲੈਣ ਤੇ ਸਾਡੇ ਉੱਪਰ ਸਰਕਾਰ ਧਮਕੀਆਂ ਦੇ ਰਹੀ ਆ ਮਾਰੂ ਹਥਿਆਰ ਲੈ ਕੇ ਆ ਰਹੀ ਆ ਨੌਕਰੀਆਂ ਕੱਢਣ ਦੀਆਂ ਤਮ ਕਿਆ ਦਿੱਤੀਆਂ ਜਾ ਰਿਹਾ ਪਰਚੇ ਕੀਤੇ ਜਾ ਰਿਹਾ ਸੋ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਸੋ ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਨੁਕੀਲ ਕਰਦੇ ਆ ਕਿ ਉਹ ਇਹਨਾਂ ਦੇ ਝੂਠੇ ਜਿਵੇਂ ਝੂਠੇ ਵਾਅਦੇ ਕਰਦੇ ਆ ਉਵੇਂ ਸਾਡੇ ਨਾਲ ਟਰਾਂਸਪੋਰਟ ਮਿਨਿਸਟਰ ਨੇ ਗੁਰੂ ਬਾਬੇ ਨਾਨਕ ਦੀ ਫੋਟੋ ਦੇ ਉੱਤੇ ਹੱਥ ਰੱਖ ਕੇ ਸੌਂ ਖਾਦੀ ਸੀ ਕਿ ਮੈਂ ਪਹਿਲੀ ਕੈਂਪੇਨ 'ਚ ਤੁਹਾਡਾ ਹੱਲ ਕਰਾਉਂਗਾ ਉਹ ਸੌ ਸਾਡੇ ਨਾਲ 6 ਤਰੀਕ ਨੂੰ 10ਵੇਂ ਮਹੀਨੇ ਨੂੰ ਖਾਦੀ ਸੀ ਇਹਨੇ ਪਰ ਸਾਡਾ ਹੁਣ ਤੱਕ ਹੱਲ ਨਹੀਂ ਕਰਾਇਆ 70 ਤੋਂ 72 ਦਿਨ ਅਸੀਂ ਇਹਦਾ ਵੇਟ ਕਰਦੇ ਰਹੇ ਆ ਮਜਬੂਰੀ ਜਾ ਕੇ ਸੀ ਹੜਤਾਲ ਕੀਤੀ ਆ ਸੋ ਇਸ ਕਰ ਗੱਲ ਹੈ ਜਿਹੜੀ ਉਹ ਆਮ ਜਨਤਾ ਤੱਕ ਪਹੁੰਚਣੀ ਜ਼ਰੂਰੀ ਸੀ ਇਸ ਗੱਲ ਨੂੰ ਪਹੁੰਚਾਉਣ ਲਈ ਅਸੀਂ ਆਮ ਜਨਤਾ ਤੱਕ ਮੈਂ ਜਨਤਾ ਦੇ ਸਾਹਮਣੇ ਆਇਆ ਸੋ ਬੇਨਤੀ ਹੈ ਕਿ ਜਨਤਾ ਸਾਡੀ ਹਮਾਇਤ ਕਰੇ ਸਾਡਾ ਸਾਥ ਦੇਵੇ ਸੋ ਇਹ ਨਹੀਂ ਬੇਨਤੀ ਕਰਦਾ ਹੋਇਆ ਬਿਰਤੋ ਇੱਕ ਵਾਰ ਖਾਸ ਕਰਦਾ ਹੈ ਕਿ ਸਰਕਾਰ ਜਰੂਰ ਇਹਨਾਂ ਕੱਚੇ ਕਰਮੀਆਂ ਦਾ ਜਲਦੀ ਹੱਲ ਕੱਢੇਗੀ ਧੰਨਵਾਦ ਉੱਤੇ ਹੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਸੁਰਜੀਤ ਸਿੰਘ ਫੂਲ ਨੇ ਪੰਜਾਬ ਰੋਡਵੇਜ਼ ਪਨਵਾਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੀ ਹਮਾਇਤ ਕਰਦੇ ਆ ਸਰਕਾਰ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਪੰਜਾਬ ਸਰਕਾਰ ਇਹਨਾਂ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰੇ ਨਹੀਂ ਤਾਂ ਪੰਜਾਬ ਸਰਕਾਰ ਤਿੱਖੇ ਸੰਘਰਸ਼ ਦੇ ਲਈ ਤਿਆਰ ਹੋ ਜਾਵੇ ਸਾਰੇ ਵੀਰਾਂ ਨੂੰ ਸਤ ਸ੍ਰੀ ਅਕਾਲ ਭਰਾਵੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੋਵੇਗੀ ਕਿ ਪੰਜਾਬ ਰੋਡਵੇਜ ਪੀ ਆਰਟੀਸੀ ਤੇ ਪੰਜ ਸੱਪ ਦੇ ਵਿੱਚ ਜਿਹੜੀ ਐਂ ਕਹੋ ਵੀ ਸਰਕਾਰੀ ਟਰਾਂਸਪੋਰਟ ਹੈ ਉਸ ਦੇ ਵਿੱਚ ਜਿਹੜੇ ਕੱਚੇ ਕੰਮੇ ਸੀ ਕੱਚੇ ਕਰਮਚਾਰੀ ਸੀ ਡਰਾਈਵਰ ਕਨੈਕਟਰ ਉਹਨਾਂ ਨੂੰ ਇਸੇ ਕੈਪਟਨ ਸਰਕਾਰ ਨੇ ਕਾਂਗਰਸ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਰੈਗੂਲਰ ਕਰਨ ਦਾ ਵਾਦਾ ਕੀਤਾ ਸੀਗਾ ਤੇ ਲਗਭਗ 5 ਸਾਲ ਬੀਤ ਗਏ ਉਹਨਾਂ ਨੂੰ ਕੋਈ ਪੱਕੇ ਕਰਨ ਦਾ ਉਹਨਾਂ ਨੇ ਅਜੇ ਤੱਕ ਜਿਹੜਾ ਵਾਦਾ ਹ ਅਮਲ 'ਚ ਨਹੀਂ ਲਿਆਂਦਾ ਇਸ ਦੇ ਰੋਸ ਵਜੋਂ ਉਹਨਾਂ ਦਾ ਜਿਹੜਾ ਜਮਹੂਰੀ ਹੱਕ ਹੈ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ ਸਟ੍ਰਾਈਕ ਕੀਤੀ ਸੀਗੀ ਪੰਜਾਬ ਸਰਕਾਰ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੀ ਜਾਇਜ਼ ਮੰਗ ਸੁਣਨ ਦੀ ਬਜਾਏ ਆਪਣਾ ਜਿਹੜਾ ਨਾਦਰ ਸ਼ਾਹੀ ਫਰਮਾਨ ਜਾਰੀ ਕਰਕੇ ਉਹਨਾਂ ਤੇ ਪਰਚੇ ਦਰਜ ਕਰਤੇ ਤੇ ਉਹਨਾਂ ਨੂੰ ਨੌਕਰੀਆਂ ਚੋਂ ਕੱਢਣ ਦਾ ਆ ਧਮਕੀ ਦੇਤੀ ਪੱਕੇ ਕਰਨ ਦੀ بجائے ਸੋ ਇਹ ਬਿਲਕੁਲ ਧੱਕੇਸ਼ਾਹੀ ਹੈ ਜ਼ਬਰ ਨਾਦਰਸ਼ਾਹੀ ਫਰਮਾਨ ਹੈ ਅਸੀਂ ਭਾਰਤੀ ਕਿਸਾਨ ਜੁੜਨੇ ਕ੍ਰਾਂਤੀਕਾਰੀ ਵੱਲੋਂ ਇਸ ਸਰਕਾਰ ਦਾ ਜੋ ਕਦਮ ਹੈ ਜ਼ਬਰ ਕਦਮ ਹੈ ਉਹਦੇ ਸਖਤ ਸ਼ਬਦਾਂ ਵਿੱਚ ਨਖੇਦੀ ਕਰਦੇ ਆ ਤੇ ਸਰਕਾਰ ਨੂੰ ਵਾਰਨਿੰਗ ਦਿੰਦੇ ਹੋਏ ਮੰਗ ਕਰਦੇ ਆ ਮੇਨੂੰ ਦੀ ਜੱਜ ਗੱਲ ਸੁਣੋ ਉਹ ਸਾਡੇ ਧੀਆਂ ਪੁੱਤ ਹੈ ਕਿਸਾਨਾਂ ਦੇ ਤੇ ਉਹਨਾਂ ਨੂੰ ਐਨਾ ਸਮਝ ਲਓ ਵੀ ਇਕੱਲੇ 5-7 ਜਾਂ ਜਿਹੜੇ ਇਕੱਲੇ ਕਿਸੇ ਨਾਲ ਸੰਬੰਧ ਨਹੀਂ ਜੇ ਉਹਨਾਂ ਦਾ ਕੇਸ ਵਾਪਸ ਨਾ ਹੋਏ ਉਹਨਾਂ ਦੀ ਜਾਇਜ਼ ਮੰਗਾਂ ਜਿਹੜੀ ਰੈਗੂਲਰ ਹੋਣ ਦੀ ਨਾਮ ਮੰਨੀ ਗਈ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਤੇ ਦੂਜੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਡਟ ਕੇ ਉਹਨਾਂ ਦੇ ਪਿੱਠ ਤੇ ਖੜਾਂਗੇ ਤੇ ਨਾਲ ਹੀ ਮੇਰਾ ਜਿਹੜਾ ਪੰਸਪ ਦੇ ਪੰਜਾਬ ਰੋਡਵੇਜ ਦੇ ਕਰਮਚਾਰੀਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਉਹ ਘਬਰਾਉਣ ਨਾ ਡਟ ਕੇ ਦਾ ਟੱਕਰਾ ਕਰਨ ਤੇ ਅਸੀਂ ਤੁਹਾਡੇ ਨਾਲ ਆ ਕੋਈ ਇਹਨਾਂ ਦੇ ਇਹਨ ਮੰਨਣ ਦੀ ਲੋੜ ਨਹੀਂ ਕੋਈ ਡਰਨੇ ਲੋੜ ਨਹੀਂ ਡਟ ਕੇ ਖੜੋ ਕੋਈ ਤੁਹਾਡੀ ਗ੍ਰਫਤਾਰੀ ਨਹੀਂ ਕਰ ਸਕੂਗਾ ਕੋਈ ਤੁਹਾਡੇ ਦੇ ਪਰਚੇ ਤੁਹਾਡੇ ਰੱਦ ਕਰਾਵਾਂਗੇ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਕੋਨੇ ਮੂਰੇ ਵੋਟਾਂ ਚ ਆਉਣ ਦੇ ਉਹਦੇ ਇਹਨਾਂ ਨੂੰ ਇਹਨਾਂ ਨੂੰ ਸਬਕ ਸਿਖਾਵਾਂਗੇ ਸਾਰਿਆਂ ਨੇ ਡਟੇ ਰਹਿਣਾ ਅਸੀਂ ਤੁਹਾਡੇ ਨਾਲ ਆ ਧੰਨਵਾਦ ਸਤ ਸ੍ਰੀ ਅਕਾਲ ਸਾਰਿਆਂ ਨੂੰ